ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੇ ਸੰਜੇ ਨਗਰ ਗਲੀ ਨੰਬਰ ਵੀਹ ਦੇ ਵਿੱਚ ਅੱਜ ਸਵੇਰੇ ਇੱਕ ਘਰ ਦੀ ਅਚਾਨਕ ਛੱਤ ਡਿੱਗਣ ਦੇ ਨਾਲ ਭਾਰੀ ਨੁਕਸਾਨ ਹੋਣ ਦਾ ਸਮਾਚਾਰ ਮਿਲਿਆ ਹੈ। ਹਾਲਾਂਕਿ ਇਸ ਘਟਨਾ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਫਿਲਹਾਲ ਕੋਈ ਖਬਰ ਨਹੀਂ ਹੈ, ਪਰ ਛੱਤ ਡਿੱਗਣ ਦੇ ਨਾਲ ਘਰ ਦੇ ਅੰਦਰ ਪਿਆ ਸਾਰਾ ਸਮਾਨ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਅਤੇ ਘਰ ਦੇ ਮਾਲਕ ਵੱਲੋਂ ਭਾਰੀ ਨੁਕਸਾਨ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਮਕਾਨ ਦੇ ਕਮਰੇ ਦੀ ਡਿੱਗੀ ਛੱਤ ਦੀਆਂ, ਜਿਸ ਦੇ ਥੱਲੇ ਸਾਰਾ ਸਮਾਨ ਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮਾਲਕ ਨੇ ਦੱਸਿਆ ਕਿ ਸਵੇਰੇ ਉਹਨਾਂ ਦੇ ਵੱਲੋਂ ਅਚਾਨਕ ਛੱਤ 'ਚੋਂ ਜਦੋਂ ਮਿੱਟੀ ਡਿੱਗਦੀ ਦੇਖੀ ਗਈ ਤਾਂ ਉਹਨਾਂ ਵੱਲੋਂ ਬੱਚਿਆਂ ਨੂੰ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਕਿ ਅਚਾਨਕ ਛੱਤ ਡਿੱਗ ਗਈ ਅਤੇ ਸਾਰਾ ਸਮਾਨ ਥੱਲੇ ਆ ਗਿਆ। ਫਿਲਹਾਲ ਮਾਲਕ ਦੇ ਵੱਲੋਂ ਪ੍ਰਸ਼ਾਸਨ ਤੋਂ ਉਕਤ ਘਟਨਾ ਤੇ ਮਦਦ ਦੀ ਮੰਗ ਕੀਤੀ ਜਾ ਰਹੀ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਜ਼ਰੀਏ।
ਜੀ, ਇਹ ਮੇਰਾ ਹੀ ਘਰ ਹੈ।
ਹਾਂ।
ਤੇ ਮੇਰੇ ਹੀ ਬੱਚੇ ਅੰਦਰ ਸੁੱਤੇ ਹੋਏ ਸੀਗੇ।
ਹੂੰ।
ਤੇ ਸਾਨੂੰ ਜਦੋਂ ਲੱਗਿਆ ਵੀ ਰੇਤਾ ਜਿਹਾ ਝੜਦਾ ਤੇ ਸਾਡੀ ਅੱਖ ਖੁੱਲੀ, ਅਸੀਂ ਜਵਾਕ ਬਾਹਰ ਕੱਢੇ, ਇਹ ਇੱਕੋ ਦਮ ਹਾਦਸਾ ਵਾਪਰ ਗਿਆ। ਮੈਂ ਸੀਵਰੇਜ ਬੋਰਡ 'ਚ ਕੰਮ ਕਰਦਾ, ਕੱਚਾ ਮੁਲਾਜ਼ਮ ਹਾਂ, ਮੈਨੂੰ ਅੱਠ ਹਜ਼ਾਰ ਤਨਖਾਹ ਮਿਲਦੀ ਹੈ।
ਹੂੰ।
ਤੇ ਮਾਨਯੋਗ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ ਹਾਂ ਕਿ ਵੀ ਗਰੀਬ ਬੰਦੇ ਆ, ਸਾਡੀ ਮਦਦ ਕੀਤੀ ਜਾਵੇ। ਪਤਾ ਨਹੀਂ ਕਿਵੇਂ ਕਿਵੇਂ ਅਸੀਂ ਇਹ ਬਣਾਇਆ ਸੀਗਾ, ਇਹ ਪੁਰਾਣਾ ਹੋ ਗਿਆ, ਡਿੱਗ ਗਿਆ, ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਮਦਦ ਕੀਤੀ ਜਾਵੇ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਬਸ ਸਾਡੇ ਬਸ ਪਰਿਵਾਰ ਦੇ ਬਚੇ ਨੇ, ਬਾਕੀ ਕੁਝ ਨਹੀਂ ਬਚਿਆ ਜੀ।
ਘਰ ਕੁਛ ਵੀ ਕੋਈ ਸਮਾਨ?
ਸਾਮਾਨ ਕੁਛ ਨਹੀਂ ਬਚਾ, ਸਾਰਾ ਖਤ ਸਾਰਾ।
ਸਾਡਾ ਮੇਨ ਕਮਰਾ ਸੀਗਾ, ਸਾਰਾ ਸਮਾਨ ਉਹਦੇ ਵਿੱਚ ਸੀਗਾ।
ਹੂੰ।
ਸਾਨੂੰ ਕੱਢਣ ਦਾ ਕੁਛ ਮੌਕਾ ਨਹੀਂ ਮਿਲਿਆ, ਇੱਕੋ ਦਮ ਬਸ ਜਵਾਕ ਬਾਹਰ ਨਿਕਲੇ ਨੇ, ਇਹ ਡਿੱਗੀ ਹੈ।
ਭਾਂਜੇ ਦਾ ਮਕਾਨ ਸੀਗਾ, ਮਕਾਨ ਥੋੜਾ ਪੁਰਾਣਾ ਸੀਗਾ ਕਾਫੀ।
ਹੂੰ।
ਤੇ ਰਾਤ ਕਰੀਬੀ ਅ, ਸਵੇਰੇ ਕੋਈ ਪੰਜ ਇੱਕ ਦਾ ਟਾਈਮ ਸੀਗਾ।
ਹੂੰ।
ਤੇ ਉੱਪਰੋਂ ਮਿੱਟੀ ਜਿਹੀ ਗਿਰਨ ਲੱਗੀ।
ਜੀ।
ਤੇ ਇਹ ਕਹਿਣ ਲੱਗੇ ਬੱਚਿਆਂ ਨੂੰ ਕਿ ਵੀ ਪਤਾ ਨਹੀਂ ਮਿੱਟੀ ਕਿਉਂ ਗਿਰੀ ਜਾ ਰਹੀ ਹੈ, ਦੇਖੀਏ। ਜੋ ਦੇਖਿਆ ਤਾਂ ਅ, ਛੱਤ ਤੇ ਨਾ ਪੂਰੀ ਤਰੇੜਾਂ ਆ ਗਈਆਂ।
ਹੂੰ।
ਇਹਨੇ ਫਟਾਫਟ ਬੱਚੇ ਬਾਹਰ ਕੱਢੇ।
ਹੂੰ।
ਤੇ ਉੱਪਰ ਚੁਬਾਰੇ ਦੀ ਤੇ ਉਹਦੀ ਦੋਨੇ ਛੱਤਾਂ ਡਿੱਗ ਪਈਆਂ ਥੱਲੇ।
ਇੱਕੋ ਦਮ?
ਇੱਕੋ ਹੀ ਦਮ ਦੋਨੋਂ ਥੱਲੇ ਆ ਗਈਆਂ। ਬਸ ਇੰਨਾ ਸੀਗਾ ਕਿ ਵੀ ਬੱਚੇ ਬਚ ਗਏ, ਜਿਹੜਾ ਸਾਮਾਨ ਸੀਗਾ ਉਹ ਸਾਰਾ ਹੀ ਮਤਲਬ ਕਿ ਤੋੜ ਫੋੜ ਹੋ ਗਈ। ਔਰ ਬੱਚਾ ਇੱਕ ਗਰੀਬ ਬੱਚਾ ਹੈ, ਵਾਲਮੀਕ ਸਮਾਜ ਦਾ ਹੈ। ਬਈ ਇੰਨਾ ਕਿ ਵੀ ਚਲੋ ਕੋਈ ਇਹੋ ਜਿਹੀ ਘਟਨਾ ਨਹੀਂ ਹੋਈ ਜੋ ਕਿ ਬੰਦਿਆਂ ਤੇ ਹੋਵੇ, ਬਾਕੀ ਇੰਨਾ ਕਿ ਬਚਤ ਹੈ, ਪਰ ਬਾਕੀ ਇੰਨਾ ਕਿ ਵੀ ਗਰੀਬ ਬੰਦਾ ਹੈਗਾ, ਬਸ ਇਹਦੇ ਨਾਲ ਜੋ ਹੋਇਆ ਇਹ ਹੋਇਆ ਮਾੜਾ ਹੈ।
ਕੀ ਮੰਗ ਕਰਨਾ ਚਾਹੋਗੇ ਪ੍ਰਸ਼ਾਸਨ ਤੋਂ?
ਹਾਂਜੀ, ਬਸ ਇਹ ਕਹਿੰਦਾ ਪ੍ਰਸ਼ਾਸਨ ਜੋ ਕੁਛ ਇਹਦੀ ਕੋਈ ਹੈਲਪ ਕਰਦੇ ਤਾਂ ਵਧੀਆ, ਜੋ ਕਿ ਬੱਚਾ ਇਹ ਆਪਦੇ ਵੀ ਇੰਨਾ ਕਿ ਵੀ ਛੱਤ ਪਾ ਲਵੇ, ਵੀ ਸਿਰ ਤੇ ਛੱਤ ਆ ਜਾਵੇ, ਬਸ ਇਹ ਨਹੀਂ ਪ੍ਰਸ਼ਾਸਨ ਤੋਂ ਇਹੀ ਕਹਿਣਾ ਚਾਹੁੰਦੇ ਜੀ ਬਸ।
ਹੂੰ। ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਵੀ ਜਾਨੀ ਨੁਕਸਾਨ ਕੋਈ ਨਹੀਂ ਹੈ, ਜਾਨੀ ਨੁਕਸਾਨ ਨੁਕਸਾਨ ਤੋਂ ਬਚਤ ਹੈਗੀ ਹੈ।
ਜੀ ਭੱਲਾ ਜੀ।
ਜੋ ਕਿ ਮੈਨੂੰ ਪਤਾ ਲੱਗਿਆ ਸਵੇਰੇ ਵੀ ਬਾਈ ਜੀ ਦੀ ਛੱਤ ਡਿੱਗ ਗਈ ਹੈਗੀ ਹੈ, ਬਹੁਤ ਵੱਡਾ ਨੁਕਸਾਨ ਹੋਇਆ ਹੈਗਾ, ਜਿਸ ਵਿੱਚ ਕਿ ਕੋਈ ਚਲੋ ਜਾਨੀ ਨੁਕਸਾਨ ਤਾਂ ਹੋਇਆ ਨਹੀਂ, ਬਾਕੀ ਹੋਰ ਕੋਈ ਕਮੀ ਰਹੀ ਨਹੀਂ ਹੈ। ਜੋ ਵੀ ਘਰ ਦਾ ਸਮਾਨ ਸੀਗਾ ਸਭ ਤਹਿਸ ਨਹਿਸ ਹੋ ਗਿਆ, ਤੁਸੀਂ ਦੇਖਿਆ ਹੀ ਹੈਗਾ। ਅਤੇ ਮੈਂ ਤਾਂ ਪ੍ਰਸ਼ਾਸਨ ਸਾਹਮਣੇ ਇਹੀ ਬੇਨਤੀ ਕਰਦਾ ਕਿ ਮੇਰੇ ਵੀਰ ਨੂੰ ਜੋ ਵੀ ਮਦਦ ਹੋ ਸਕੇ ਉਹ ਕੀਤੀ ਜਾਏ।
ਆਪਣੇ ਪੱਧਰ ਤੇ ਤੁਸੀਂ ਕਰੋਗੇ ਕੋਸ਼ਿਸ਼ ਇਹਨਾਂ ਦੀ ਮਦਦ?
ਹਾਂਜੀ ਹਾਂਜੀ, ਜਿੰਨੀ ਹੋਈ ਸਹਿਯੋਗ ਹੋਇਆ ਅਸੀਂ ਕਰਾਂਗੇ ਜੀ, ਬਿਲਕੁਲ ਕਰਾਂਗੇ, ਸਾਰੇ ਇਕੱਠੇ ਹੋ ਕੇ ਕਰਾਂਗੇ।
ਜੀ ਹਾਂ, ਜਿੰਨੀ ਸੰਜੋਗ ਸਾਰੇ ਕਰਾਂਗੇ ਜੀ।
ਕਿਹੜੇ ਏਰੀਏ ਦੀ ਘਟਨਾ ਇਹ?
ਸੰਜੇ ਨਗਰ, ਸੰਜੇ ਨਗਰ ਦੀ ਘਟਨਾ, ਗਲੀ ਨੰਬਰ ਵੀਹ ਦੀ ਜੀ।